ਅਸੀਂ ਭਾਂਡੇ ਧੋਂਦੇ ਹਾਂ ਤੇ ਕੁਝ ਬੱਚੇ ਸਰ ਆਪਣੀ ਸੇਫਟੀ ਲਈ ਆਪ ਵੀ ਭਾਂਡੇ ਧੋ ਲੈਂਦੇ ਆ। ਬੱਚੇ ਖਾਣਾ ਖਾਣ ਆਉਂਦੇ ਆ ਨਾ ਸਰ, ਉਸ ਟਾਈਮ ਬੱਚੇ ਆਪਣੇ ਆਪ ਹੀ ਪਲੇਟਾਂ ਚੱਕਦੇ ਆ ਆਪ। ਉੱਥੇ ਇੱਕ ਮੈਂਬਰ ਖੜਿਆ ਹੁੰਦਾ ਤੇ ਉਹ ਆਪਣੀ ਸੇਫਟੀ ਲਈ ਪਲੇਟਾਂ ਧੋ ਕੇ ਫਿਰ ਖਾਣਾ ਖਾਣ ਬਹਿੰਦੇ ਆ।
ਸਰ, ਬੱਚੇ ਸਾਡੇ ਕਦੇ ਵੀ ਭਾਂਡੇ ਨਹੀਂ ਮਾਂਜਦੇ, ਨਾ ਹੀ ਉਹਨਾਂ ਨੂੰ ਕਿਹਾ ਜਾਂਦਾ ਹੈ। ਪਹਿਲਾਂ ਉਹ ਸਾਰਾ ਖਾਣਾ ਬਣਾਉਂਦੇ ਨੇ, ਸਰਵ ਕਰਦੇ ਨੇ। ਈਵਨ ਸਰ, ਸਾਡੇ ਕੋਲ ਸਟਰੈਂਥ ਜ਼ਿਆਦਾ ਹੈ, ਸਾਡੇ ਟੀਚਰ ਵੀ ਸਰਵਿਸ ਕਰਦੇ ਨੇ। ਇਹ ਬੱਚੇ ਜਦੋਂ ਕਿਸੇ ਨੇ ਵੀਡੀਓ ਬਣਾਈ ਹੈ ਨਾ, ਬੱਚੇ ਆਪਣੀ ਪਲੇਟ ਧੋ ਕੇ ਖਾਣਾ ਖਾਣ ਨੂੰ ਬੈਠ ਰਹੇ ਸੀ।
ਕੋਈ ਜਾਂਚ ਕਰਵਾਈ ਹੈ ਵੀ ਕਿੰਨੇ ਵੀਡੀਓ ਵਾਇਰਲ ਕੀਤੀ ਹੈ?
ਸਾਡੇ ਇਹ ਕੰਮ ਹੁੰਦਾ ਨਹੀਂ ਸਰ, ਸਾਡੇ ਬੱਚੇ ਬਰਤਨ ਨਹੀਂ ਸਾਫ਼ ਕਰਦੇ। ਤੁਸੀਂ ਅੱਜ ਦੀ ਗੱਲ ਨਹੀਂ, ਤੁਸੀਂ ਕਿਸੇ ਵੇਲੇ ਵੀ ਆ ਕੇ ਦੇਖ ਸਕਦੇ ਹੋ।
ਪਰ ਉਹਨੇ ਇਹ ਤੋਂ ਦੇਖ ਲਿਆ ਵੀ ਬੱਚੇ ਭਾਂਡੇ ਧੋ ਰਹੇ, ਇਹ ਤੋਂ ਸਾਨੂੰ ਬਦਨਾਮ ਉਹਨੇ ਕਰਤਾ। ਪਰ ਇਹ ਵੀ ਦੇਖੋ ਵੀ ਸਾਨੂੰ ਪੇ ਕਿੰਨੀ ਮਿਲਦੀ ਹੈ। ਸਾਡੀ ਪੇ 3000 ਹੈ ਸਰ ਜੀ। ਅੱਧੀ ਦਿਹਾੜੀ ਦੇ ਮੁਤਾਬਕ ਤਾਂ ਸਾਨੂੰ ਪੇ ਮਿਲਣੀ ਚਾਹੀਦੀ ਨਾ।
Chardikla Time TV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਜਿਹੜੀ ਹੈ ਲਗਾਤਾਰ ਅੱਗ ਵਾਂਗੂ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਵੀਡੀਓ ਦੇ ਵਿੱਚ ਖਾਸ ਤੌਰ ਤੇ ਦਿਖਾਇਆ ਜਾ ਰਿਹਾ ਜਿਹੜੇ ਸਕੂਲ ਦੇ ਬੱਚੇ ਨੇ ਉਹ ਭਾਂਡੇ ਮਾਂਜਦੇ ਨਜ਼ਰ ਆ ਰਹੇ ਨੇ, ਜਿਸ ਤੋਂ ਬਾਅਦ ਤੜਾਤੜ ਸੋਸ਼ਲ ਮੀਡੀਆ ਦੇ ਉੱਪਰ ਜਿਹੜੇ ਕਮੈਂਟ ਨੇ ਉਹ ਇਸ ਤਰ੍ਹਾਂ ਦੇ ਕੀਤੇ ਜਾ ਰਹੇ ਨੇ ਕਿ ਉਹ ਬੱਚਿਆਂ ਨੇ ਕੋਈ ਗੁਨਾਹ ਕਰ ਲਿਆ ਹੁੰਦਾ ਹੈ। ਅਸੀਂ ਉਸੇ ਜਗ੍ਹਾ ਤੇ ਪਹੁੰਚੇ ਹਾਂ ਜਿੱਥੇ ਕਿ ਬੱਚੇ ਜਿਹੜੇ ਨੇ ਉਹ ਤਸਵੀਰ ਦੇ ਵਿੱਚ ਭਾਂਡੇ ਮਾਂਜਦੇ ਨਜ਼ਰ ਆ ਰਹੇ ਨੇ, ਪਰ ਸੱਚ ਕੀ ਹੈ ਇਹ ਵੀ ਅਸੀਂ ਜਾਣਾਂਗੇ ਕਿਉਂਕਿ ਸਕੂਲ ਦੇ ਵਿੱਚ ਪਹੁੰਚੇ ਹਾਂ। ਤੁਹਾਨੂੰ ਪਹਿਲਾਂ ਤਸਵੀਰ ਦਿਖਾ ਦਈਏ, ਇਹ ਉਹੀ ਜਗ੍ਹਾ ਹੈ, ਕਿਉਂਕਿ ਜਦੋਂ ਹੀ ਸੋਸ਼ਲ ਮੀਡੀਆ ਦੇ ਉੱਪਰ ਇਹ ਵੀਡੀਓ ਵਾਇਰਲ ਹੋਈ ਤਾਂ ਲੋਕਾਂ ਦੇ ਅਜਿਹੇ ਕਮੈਂਟ ਆਣੇ ਸ਼ੁਰੂ ਹੋ ਗਏ, ਤਾਂ ਜਿਹੜੇ ਕਮੈਂਟ ਨੇ ਉਹ ਪੜ੍ਹਨ ਦੇ ਜਿਹੜੇ ਲਾਇਕ ਨਹੀਂ ਸਨ। ਤਾਂ ਅਸੀਂ ਸੋਚਿਆ ਕਿ ਸਾਡੀ ਜਿਹੜੀ ਟੀਮ ਹੈ ਉਹ ਇਸ ਜਗ੍ਹਾ ਤੇ ਪਹੁੰਚੇ ਤੇ ਸੱਚ ਜਾਣੇ ਵੀ ਵਾਕਈ ਹੈ ਕੀ ਹੈ। ਤੁਹਾਨੂੰ ਦਿਖਾ ਦਈਏ ਕਿਉਂਕਿ ਸਕੂਲ ਦੇ ਵਿੱਚ ਜੋ ਪੰਜਾਬ ਸਰਕਾਰ ਵੱਲੋਂ ਮਿਡ ਡੇ ਮੀਲ ਦਾ ਖਾਣਾ ਜਿਹੜਾ ਬਣਾਇਆ ਜਾਂਦਾ ਹੈ, ਜੋ ਬੱਚੇ ਖਾਂਦੇ ਨੇ, ਉਹ ਬਿਲਕੁਲ ਸਾਹਮਣੇ ਸਰਕਾਰ ਵੱਲੋਂ ਜੋ ਪਰੋਸਿਆ ਜਾਂਦਾ ਹੈ, ਉਹ ਜਿਹੜੀ ਤਸਵੀਰ ਹੈ ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਇਹ ਮਿਡ ਡੇ ਮੀਲ ਦਾ ਖਾਣਾ ਹੈ ਤੇ ਉਹੀ ਜਿਹੜੇ ਮਿਡ ਡੇ ਮੀਲ ਦੇ ਵਰਕਰ ਸਾਹਿਬਾਨ ਨੇ ਜਿਹੜੇ ਇੱਥੇ ਲੱਗੇ ਪਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਤੁਸੀਂ ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਮੈਂ ਪਟਿਆਲੇ ਤੋਂ ਹੀ ਆਉਂਦੇ ਹਾਂ ਸਰ, ਪੁਲਿਸ ਲਾਈਨ ਤੋਂ।
ਤੇ ਉਰੇ ਕੀ ਕੰਮ ਕਰਦੇ ਹੋ ਤੁਸੀਂ?
ਅਸੀਂ ਉਰੇ ਮਿਡ ਡੇ ਮੀਲ ਤੇ ਕੁੱਕ ਦਾ ਕੰਮ ਕਰਦੇ ਹਾਂ ਸਰ।
ਤੇ ਹੋਰ ਕੀ ਕੰਮ ਕਰਦੇ ਹੋ? ਕਿੰਨੇ ਤੁਸੀਂ ਜਿਹੜਾ ਮਿਡ ਡੇ ਮੀਲ ਦੇ ਵਰਕਰ ਹੋ ਰਹੇ?
ਅਸੀਂ 12 ਮੈਂਬਰ ਹਾਂ ਸਰ ਜੀ। ਅਸੀਂ ਉਰੇ ਦੇਖੋ ਸਬਜ਼ੀ ਕੱਟਣਾ ਤੇ ਭਾਂਡੇ ਧੋਣੇ, ਖਾਣਾ ਬਣਾਉਣਾ, ਆਪ ਨੂੰ ਪਤਾ ਹੀ ਆ ਜੋ ਕੰਮ ਹੁੰਦਾ ਉਹ ਅਸੀਂ ਸਾਰਾ ਹੀ ਕਰਦੇ ਹਾਂ ਸਰ। ਅਸੀਂ ਭਾਂਡੇ ਧੋਂਦੇ ਹਾਂ ਤੇ ਕੁਝ ਬੱਚੇ ਸਰ ਆਪਣੀ ਸੇਫਟੀ ਲਈ ਆਪ ਵੀ ਭਾਂਡੇ ਧੋ ਲੈਂਦੇ ਆ, ਮਾਂਜਿਆਂ ਨੂੰ ਵੀ ਧੋ ਲੈਂਦੇ ਆ ਸਰ। ਹਾਂਜੀ।
ਜਿਹੜੀ ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵਾਇਰਲ ਹੋਈ ਹੈ, ਤੁਹਾਡੇ ਸਾਹਮਣੇ ਹੋਈ ਸੀ ਜਦੋਂ ਕਿਸੇ ਨੇ ਬਣਾਈ ਸੀ ਉਹ?
ਨਹੀਂ ਜੀ, ਅਸੀਂ ਕਿਸੇ ਨੇ ਦੇਖਿਆ ਨਹੀਂ, ਸਾਨੂੰ ਤਾਂ ਜਦੋਂ ਫੋਨ 'ਚ ਆਈ ਉਦੋਂ ਪਤਾ ਲੱਗਿਆ ਸਰ ਜੀ। ਹਾਂਜੀ।
ਤੇ ਕੀ ਹੋਇਆ ਕੀ ਜਦੋਂ ਤੁਸੀਂ ਭਾਂਡੇ ਮਾਂਜ ਕੇ ਉਰੇ ਰੱਖ ਦਿੰਦੇ ਹੋ, ਕੀ ਕਰਦੇ ਹੋ, ਉਹਦਾ ਕੀ ਪ੍ਰੋਸੈਸ ਹੁੰਦਾ ਉਹਦਾ?
ਜਦੋਂ ਬੱਚੇ ਖਾਣਾ ਖਾਣ ਆਉਂਦੇ ਆ ਨਾ ਸਰ, ਉਸ ਟਾਈਮ ਬੱਚੇ ਆਪਣੇ ਆਪ ਹੀ ਪਲੇਟਾਂ ਚੱਕਦੇ ਆ ਆਪ। ਉੱਥੇ ਇੱਕ ਮੈਂਬਰ ਖੜਿਆ ਹੁੰਦਾ ਤੇ ਉਹ ਆਪਣੀ ਸੇਫਟੀ ਲਈ ਪਲੇਟਾਂ ਧੋ ਕੇ ਫਿਰ ਖਾਣਾ ਖਾਣ ਬਹਿੰਦੇ ਆ ਇੱਥੋਂ। ਹਾਂਜੀ।
ਸੋ ਬਿਲਕੁਲ ਜਿਸ ਤਰ੍ਹਾਂ ਤੁਸੀਂ ਸੁਣਿਆ, ਜਿਹੜੇ ਇੱਥੇ ਦੇ ਵਰਕਰ ਸਾਹਿਬਾਨ ਨੇ, ਜਿਹੜੇ ਉਹ ਸੇਵਾ ਕਰਦੇ ਨੇ, ਸਕੂਲ ਦੇ ਵਿੱਚ ਨੌਕਰੀ ਕਰਦੇ ਨੇ, ਯਾਨੀ ਕਿ ਉਹ ਕਹਿੰਦੇ ਵੀ ਅਸੀਂ ਜਿਹੜਾ ਖਾਣਾ ਬਣਾਉਂਦੇ ਆ, ਉਸ ਤੋਂ ਬਾਅਦ ਜਿਹੜੇ ਭਾਂਡੇ ਨੇ ਉਹ ਧੋ ਕੇ ਰੱਖ ਦਿੰਦੇ ਆ। ਤੁਹਾਨੂੰ ਭਾਂਡੇ ਵੀ ਦਿਖਾ ਦੇ ਜਿਹੜੇ ਧੋਤੇ ਹੋਏ ਨੇ, ਕਿਉਂਕਿ ਸਾਡੀ ਜਿਹੜੀ ਟੀਮ ਹੈ ਉਹ ਖਾਸ ਤੌਰ ਤੇ ਪਹੁੰਚੀ ਹੈ, ਕਿਉਂਕਿ ਆਹ ਦੇਖੋ ਤੁਸੀਂ, ਜਿਹੜੇ ਭਾਂਡੇ ਨੇ ਉਹ ਧੋਤੇ ਹੋਏ ਪਏ ਨੇ। ਤੇ ਉਸ ਤੋਂ ਬਾਅਦ ਜਿਹੜੇ ਬੱਚੇ ਨੇ, ਤੁਹਾਨੂੰ ਮੈਂ ਬਿਲਕੁਲ ਤਸਵੀਰ ਦਿਖਾਊਂਗਾ, ਕਿਉਂਕਿ ਬੱਚੇ ਜਦੋਂ ਆਉਂਦੇ ਨੇ ਆਪਣੀ ਸੇਫਟੀ ਦੇ ਲਈ, ਕਿਉਂਕਿ ਆਪਾਂ ਵੀ ਜਦੋਂ ਕਿੱਥੇ ਜਾਂਦੇ ਆ ਤਾਂ ਕਿਤੇ ਵਿਆਹ ਸ਼ਾਦੀ ਜਾਈਏ ਤਾਂ ਆਪਣਾ ਭਾਂਡਾ ਚੱਕਦੇ ਆ, ਤਾਂ ਸਭ ਤੋਂ ਪਹਿਲਾਂ ਉਹਨੂੰ ਆਪਾਂ ਕੀ ਕਰਦੇ ਆ? ਸਾਫ਼ ਕਰ ਦਿੰਦੇ ਆ। ਇਸੇ ਤਰ੍ਹਾਂ ਬੱਚਿਆਂ ਨੇ ਕੀ ਕੀਤਾ, ਉਰੋਂ ਪਲੇਟਾਂ ਚੱਕੀਆਂ ਤੇ ਉਸ ਤੋਂ ਬਾਅਦ ਉੱਥੇ ਧੋਤੀਆਂ। ਤੇ ਉਸ ਤੋਂ ਬਾਅਦ ਜਿਹੜੀ ਵੀਡੀਓ ਉਹ ਕਿਸੇ ਨੇ, ਸਕੂਲ ਦੇ ਕਿਸੇ ਅਧਿਕਾਰੀ ਸਾਹਿਬਾਨ ਨੇ ਹੋ ਸਕਦਾ ਉਹ ਬਣਾ ਕੇ ਵਾਇਰਲ ਕਰਤੀ ਹੋਏ, ਪਰ ਉਹਦੀ ਜਾਂਚ ਚੱਲ ਰਹੀ ਹੈ। ਪ੍ਰਿੰਸੀਪਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਅਸੀਂ। ਮੈਡਮ ਜੀ, ਬੜੀ ਵੀਡੀਓ ਵਾਇਰਲ ਹੋਈ ਹੈ ਸੋਸ਼ਲ ਮੀਡੀਆ ਦੇ ਉੱਪਰ, ਤੁਹਾਡੇ ਸਕੂਲ ਦੇ ਬੱਚੇ ਭਾਂਡੇ ਮਾਂਜ ਰਹੇ ਨੇ, ਕਿ ਵਾਕਈ ਹੈਗਾ ਵੀ ਬਾਕੀ ਭਾਂਡੇ ਮਾਂਜਦੇ ਆ ਜਾਂ ਨਹੀਂ?
ਨਹੀਂ ਸਰ, ਬੱਚੇ ਸਾਡੇ ਕਦੇ ਵੀ ਭਾਂਡੇ ਨਹੀਂ ਮਾਂਜਦੇ, ਨਾ ਹੀ ਉਹਨਾਂ ਨੂੰ ਕਿਹਾ ਜਾਂਦਾ। ਕੁਝ ਬੱਚੇ ਜਿਹੜੇ ਨੇ ਖਾਣਾ ਖਾਣ ਤੋਂ ਪਹਿਲਾਂ ਇੱਥੋਂ ਪਲੇਟ ਚੱਕਦੇ ਆ, ਜੋ ਤੁਸੀਂ ਦੇਖ ਰਹੇ ਹੋ, ਤੇ ਉਹ ਧੋ ਕੇ ਨਾ ਬਾਅਦ ਚ ਬੈਠਦੇ ਆ ਖਾਣਾ ਖਾਣ ਲਈ, ਆਪਣੀ ਪਲੇਟ ਧੋ ਲੈਂਦੇ ਆ ਮਤਲਬ ਖਾਣਾ ਖਾਣ ਤੋਂ ਪਹਿਲਾਂ।
ਜੀ ਮੈਂ ਦੱਸਾਂ ਤੁਹਾਨੂੰ। ਓਕੇ।
ਪਰ ਸਾਡੇ ਕੋਲ ਦੇਖਿਆ ਤੁਸੀਂ, ਸਾਡੇ ਕੋਲ ਮਿਡ ਡੇ ਮੀਲ ਕੁੱਕ ਹੈਗੇ ਨੇ, ਸਫੀਸ਼ੀਐਂਟ ਬੰਦੇ ਸਾਡੇ ਕੋਲ ਕੰਮ ਕਰਨ ਵਾਲੇ ਹੈਗੇ ਨੇ। ਪਹਿਲਾਂ ਉਹ ਸਾਰਾ ਖਾਣਾ ਬਣਾਉਂਦੇ ਨੇ, ਸਰਵ ਕਰਦੇ ਨੇ। ਈਵਨ ਸਰ ਸਾਡੇ ਕੋਲ ਸਟਰੈਂਥ ਜ਼ਿਆਦਾ ਹੈ, ਸਾਡੇ ਟੀਚਰ ਵੀ ਸਰਵਿਸ ਕਰਦੇ ਨੇ।
ਤੇ ਕਿੰਨੇ ਕਿੰਨੇ ਮਿਡ ਡੇ ਮੀਲ ਵਰਕਰ ਨੇ?
ਹਾਂ
ਕਿਉਂਕਿ ਜਿਸ ਤਰ੍ਹਾਂ ਇਹ ਵੀਡੀਓ ਜਦੋਂ ਵਾਇਰਲ ਹੋਈ ਨਾ ਤਾਂ ਬੜੇ ਕਮੈਂਟ ਆ ਰਹੇ, ਕਿਉਂਕਿ ਪੰਜਾਬ ਸਰਕਾਰ ਨੇ ਵੀ ਟਵੀਟ ਕੀਤਾ ਵੀ ਜਿਹੜਾ ਐਕਸ਼ਨ ਲਿਆ ਜਾਊਗਾ।
ਹਾਂਜੀ ਹਾਂਜੀ
ਕਿਉਂਕਿ ਤੁਹਾਨੂੰ ਕੀ ਲੱਗਦਾ ਜਦੋਂ ਇਹ ਵੀਡੀਓ ਵਾਇਰਲ ਹੁੰਦੀ ਆ ਤਾਂ ਕਿ ਲੋਕਾਂ ਦੇ ਜਿਹੜੇ ਕਮੈਂਟ ਆਉਂਦੇ ਨੇ ਵੀ ਸਰਕਾਰੀ ਸਕੂਲਾਂ ਦੇ ਵਿੱਚ ਆਹ ਕੰਮ ਹੋ ਰਿਹਾ, ਵੀ ਬੱਚੇ ਭਾਂਡੇ ਮਾਂਜ ਰਹੇ ਨੇ, ਤੇ ਉਹਨਾਂ ਨੂੰ ਖਾਸ ਤੌਰ ਤੇ ਕੀ ਕਹਿਣਾ ਚਾਹੁੰਦੇ ਹੋ, ਖਾਸ ਤੌਰ ਤੇ ਵੀ ਸਥਿਤੀ ਹੈਗੀ ਸੀ ਉਹ ਪੂਰੀ?
ਸਰ, ਤੁਹਾਨੂੰ ਪਤਾ ਹੈ ਸਿਵਲ ਲਾਈਨ ਸਕੂਲ ਦਾ ਆਪਣਾ ਇੱਕ ਮਿਆਰ ਹੈ। ਇੱਥੋਂ ਦੇ ਟੀਚਰ ਵੀ ਬਹੁਤ ਮਿਹਨਤੀ ਨੇ। ਈਵਨ ਮੈਂ ਤਾਂ ਮਿਡ ਡੇ ਮੀਲ ਵਾਲਿਆਂ ਦੀ ਅਸੀਂ ਬਹੁਤ ਪ੍ਰੇਜ਼ ਕਰਦੇ ਹਾਂ। ਕਦੇ ਵੀ ਕਦੇ ਹੁੰਦਾ ਨਾ, ਸਾਡੇ ਬਾਹਰ ਦੇ ਬੱਚੇ ਪੇਪਰ ਦੇਣ ਆਏ ਖਾਣਾ ਖਾਂਦੇ, ਉਹ ਵੀ ਪ੍ਰੇਜ਼ ਕਰਕੇ ਜਾਂਦੇ ਨੇ ਇਹਨਾਂ ਦੀ। ਤੇ ਇਹ ਗੱਲ ਜਿਹੜੀ ਜਾਂ ਕੋਈ ਚੈਕਿੰਗ ਤੇ ਵੀ ਆਉਂਦੇ ਨੇ ਹਰ ਬੰਦਾ, ਕਦੇ ਵੀ ਇਹੋ ਜਿਹੀ ਕੋਈ ਕੰਪਲੇਂਟ ਨਹੀਂ ਹੋਈ ਸਰ। ਇਹ ਬੱਚੇ ਜਦੋਂ ਕਿਸੇ ਨੇ ਵੀਡੀਓ ਬਣਾਈ ਹੈ ਨਾ, ਬੱਚੇ ਆਪਣੀ ਪਲੇਟ ਧੋ ਕੇ ਖਾਣਾ ਖਾਣ ਨੂੰ ਬੈਠ ਰਹੇ ਸੀਗੇ, ਬਸ ਉਹ ਖਾਣਾ ਖਾਣ ਤੋਂ ਪਹਿਲਾਂ ਧੋ ਰਹੇ ਨੇ ਪਲੇਟ ਸਰ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੁਹਾਨੂੰ ਪਤਾ ਸਾਡੇ ਆਪਣੇ ਸਟੱਡੀ ਦਾ ਮਿਆਰ ਵੀ ਸਿਵਲ ਲਾਈਨ ਦਾ ਆਪਣਾ। ਇਹ ਮੈਨੂੰ ਤਾਂ ਕਿਤੇ ਲੱਗਦਾ ਕਿਸੇ ਦਾ ਕਿਤੇ ਈਰਖਾਵਾਸ ਹੋ ਗਿਆ, ਕਿਸੇ ਨੇ ਕੀਤਾ ਹੋਵੇ ਸ਼ਾਇਦ।
ਜਿਹੜੀ ਵੀਡੀਓ ਵਾਇਰਲ ਹੋਈ, ਤੁਹਾਨੂੰ ਪਤਾ ਲੱਗਿਆ ਵੀ ਕਿੰਨੇ ਵਾਇਰਲ ਕੀਤੀ ਹੈ? ਕੋਈ ਟੀਚਰ ਹੈ, ਇਹਦੀ ਜਾਂਚ ਕੋਈ ਜਾਂਚ ਹੋਈ ਹੈ ਕੋਈ?
ਨਹੀਂ ਸਰ, ਇਹਦੇ ਬਾਰੇ ਆਪਾਂ ਕੀ ਕਹਿ ਸਕਦੇ ਹਾਂ ਯਾਰ।
ਕਿਉਂਕਿ ਤੁਸੀਂ ਉਹਦੇ ਪ੍ਰਿੰਸੀਪਲ ਹੋ, ਜਿਹੜਾ ਪ੍ਰਿੰਸੀਪਲ ਹੁੰਦਾ ਉਹ ਮੁਖੀ ਹੁੰਦਾ ਸਕੂਲ ਦਾ, ਉਹਨੇ ਸਾਰਾ ਸਕੂਲ ਚਲਾਉਣਾ ਹੁੰਦਾ। ਕੋਈ ਜਾਂਚ ਕਰਵਾਈ ਹੈ ਵੀ ਕਿੰਨੇ ਵੀਡੀਓ ਵਾਇਰਲ ਕੀਤੀ ਹੈ, ਵੀ ਬਾਕੀ ਕਿਉਂਕਿ ਜਿਹੜਾ ਘਰ ਦਾ ਭੇਤੀ ਲੰਕਾ ਢਾਏ ਉਹ ਹੁੰਦਾ, ਵੀ ਇਦਾਂ ਦਾ ਕੋਈ ਜਾਣਕਾਰੀ ਸਾਹਮਣੇ ਆਈ ਹੈ ਕੋਈ?
ਹਾਂਜੀ, ਇਹ ਸਰ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਦ ਤੁਹਾਨੂੰ ਪਤਾ ਲੱਗ ਜਾਏਗਾ ਕਿਸ ਨੇ ਕੀਤਾ ਇਹ ਕੰਮ। ਪਰ ਸਾਡੇ ਇਹ ਕੰਮ ਹੁੰਦਾ ਨਹੀਂ ਸਰ, ਸਾਡੇ ਬੱਚੇ ਬਰਤਨ ਨਹੀਂ ਸਾਫ਼ ਕਰਦੇ।
ਅੱਛਾ,
ਤੁਸੀਂ ਅੱਜ ਦੀ ਗੱਲ ਨਹੀਂ, ਤੁਸੀਂ ਕਿਸੇ ਵੇਲੇ ਵੀ ਆ ਕੇ ਦੇਖ ਸਕਦੇ ਹੋ ਸਾਡੇ। ਤੁਸੀਂ ਈਵਨ ਜਿਹੜੇ ਸਾਡੇ ਮਿਡ ਡੇ ਮੀਲ ਵਰਕਰ ਨੇ ਨਾ, ਉਹ ਬੈਠਦੇ ਨੇ ਬਾਅਦ ਵਿੱਚ, ਚਾਹੇ ਉਹਨਾਂ ਨੂੰ ਜਿੰਨਾ ਮਰਜ਼ੀ ਟਾਈਮ ਹੋ ਜਾਵੇ, ਸਾਰੇ ਬਰਤਨ ਉਹ ਸਾਫ਼ ਕਰਕੇ ਜਾਂਦੇ ਨੇ ਜੀ।
ਤੇ ਕੋਈ ਉਸ ਤੋਂ ਵੀਡੀਓ ਤੋਂ ਬਾਅਦ ਕੋਈ ਅਧਿਕਾਰੀ ਸਾਹਿਬਾਨ ਤੁਹਾਡੇ ਕੋਲ ਆਏ, ਕੋਈ ਡੀਓ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਵੀ ਆਹ ਵੀਡੀਓ ਵਾਇਰਲ ਹੋਈ ਹੈ?
ਨਹੀਂ ਸਰ, ਮੈਨੂੰ ਇੱਕ ਦੋ ਫੋਨ ਤਾਂ ਕੀਤੇ ਗਏ ਨੇ ਵੀ ਅਸੀਂ ਕਦੇ ਦੇਖਿਆ ਨਹੀਂ ਮੈਡਮ, ਇਹ ਕਿਹਨੇ ਵਾਇਰਲ ਕਰਤੀ, ਮਤਲਬ ਉਹ ਮੈਨੂੰ ਸਰ ਆਪਣੇ ਬੀਪੀ ਆਫਿਸ ਤੋਂ ਵੀ ਫੋਨ ਆਇਆ ਸੀਗਾ ਵੀ ਇਹ ਕਿਵੇਂ ਹੋਇਆ।
ਕਿਹਦਾ ਕਿਹਦਾ ਫੋਨ ਆਇਆ ਤੁਹਾਨੂੰ?
ਮੈਂ ਕਿਹਾ ਸਰ, ਇਹ ਮਤਲਬ ਸਾਡੇ ਬੱਚੇ, ਤੁਹਾਨੂੰ ਵੀ ਪਤਾ, ਤੁਸੀਂ ਰੂਟੀਨ 'ਤੇ ਜਿਹੜੇ ਚੈੱਕਅਪ ਹੁੰਦੇ ਨੇ, ਸਾਰਿਆਂ ਨੂੰ ਪਤਾ ਸਰ, ਰੂਟੀਨ 'ਤੇ ਸਾਡਾ ਚੈੱਕ ਹੁੰਦਾ ਸਕੂਲ ਜਾਂ ਵਿਜ਼ਿਟ ਪਾਉਂਦੇ ਨੇ ਸਾਰੇ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਕਿ ਨਾਮ ਹੈ, ਜਦੋਂ ਚਲੋ ਮੰਨ ਲਿਆ ਆਪਾਂ ਵੀ ਜੇ ਬੱਚੇ ਭਾਂਡੇ ਮਾਂਜ ਵੀ ਰਹੇ ਨੇ, ਕਿਉਂਕਿ ਉਹ ਵੀਡੀਓ 'ਚ ਦਿਖ ਰਿਹਾ ਭਾਂਡੇ ਮਾਂਜ ਰਹੇ ਨੇ, ਕੀ ਭਾਂਡੇ ਮਾਂਜਣਾ ਗੁਨਾਹ ਹੈ ਕੋਈ? ਕਿਉਂਕਿ ਜੇ ਬੱਚਾ ਭਾਂਡੇ ਮਾਂਜ ਰਿਹਾ, ਕਿਉਂਕਿ ਆਪਾਂ ਵਿਦੇਸ਼ਾਂ ਦੇ ਵਿੱਚ ਜਾਂਦੇ ਹਾਂ, ਇਦਾਂ ਦਾ ਕੰਮ ਕਰਦੇ ਹਾਂ, ਬੱਚੇ ਜਦੋਂ ਪੜ੍ਹ ਲਿਖ ਜਾਂਦੇ ਨੇ ਉੱਥੇ ਵੀ ਤਾਂ ਇਹ ਕੰਮ ਕਰਦੇ ਨੇ, ਕਿ ਭਾਂਡੇ ਮਾਂਜਣਾ ਕੀ ਗੁਨਾਹ ਹੈ ਕੋਈ?
ਨਹੀਂ ਸਰ, ਇਹ ਗੱਲ ਨਹੀਂ। ਜਦੋਂ ਇਹਨੂੰ ਇਹ ਰੰਗਤ ਦਿੱਤੀ ਗਈ ਹੈ ਵੀ ਬੱਚੇ ਜਿਵੇਂ ਸਕੂਲ 'ਚ ਜਿਹੜਾ ਕੰਮ ਮਿਡ ਡੇ ਮੀਲ ਕੁੱਕ ਦਾ ਉਹ ਬੱਚੇ ਕਰ ਰਹੇ ਨੇ, ਪਰ ਇਹ ਗੱਲ ਨਹੀਂ ਹੈਗੀ। ਇਹ ਤਾਂ ਮੈਂ ਤੁਹਾਨੂੰ ਕਲੀਅਰ ਕਰ ਦਿੱਤਾ ਸਾਰਾ ਵੀ ਜਿਹੜਾ ਬੱਚਾ ਖਾਣਾ ਖਾਣ ਤੋਂ ਪਹਿਲਾਂ ਪਲੇਟ ਧੋ ਰਿਹਾ। ਸਰ, ਅਸੀਂ ਜਿਵੇਂ ਰੂਲਸ ਨੂੰ ਫੋਲੋ ਕਰ ਰਹੇ ਹਾਂ, ਸਾਡੇ ਬੱਚੇ ਸਕੂਲ 'ਚ ਬਰਤਨ ਨਹੀਂ ਸਾਫ਼ ਕਰਦੇ, ਪਰ ਹੱਥੀਂ ਕੰਮ ਕਰਨਾ ਗੁਨਾਹ ਨਹੀਂ ਹੁੰਦਾ। ਆਪਾਂ ਕਹਿੰਦੇ ਹਾਂ ਨਾ, ਰਾਣੀ ਆਪਣੇ ਪੈਰ ਧੋਂਦੀ ਗੋਲੀ ਨਹੀਂ ਕਹਾਉਂਦੀ। ਆਹ ਸਾਡੇ ਕੋਲ ਸਵੱਛਤਾ ਪਖਵਾੜੇ ਅਸੀਂ ਮਨਾਉਂਦੇ ਹਾਂ, ਉੱਥੇ ਮੈਂ ਵੀ ਡਸਟਿੰਗ ਕਰ ਰਹੀ ਹੁੰਦਾ, ਸਾਡੇ ਟੀਚਰ ਵੀ ਕੰਮ ਕਰ ਰਹੇ ਹੁੰਦੇ ਨੇ, ਸਾਡੇ ਬੱਚੇ ਵੀ ਕਰ ਰਹੇ ਹੁੰਦੇ ਨੇ।
ਬਿਲਕੁਲ ਬਿਲਕੁਲ
ਮਤਲਬ ਕਿਤੇ ਨਾ ਕਿਤੇ ਉਹ ਵਰਕ ਕਲਚਰ ਪੈਦਾ ਕਰਨ ਲਈ ਸਾਡੇ ਕੋਲ ਬਹੁਤ ਸਾਰੀਆਂ ਐਕਟੀਵਿਟੀਜ਼ ਆਉਂਦੀਆਂ ਨੇ ਸਰ, ਅਸੀਂ ਉਹ ਵੀ ਕਰਾਉਂਦੇ ਹਾਂ।
ਬਿਲਕੁਲ। ਸੋ ਬਿਲਕੁਲ ਮਿਡ ਡੇ ਮੀਲ ਵਰਕਰ ਜਿਹੜੇ ਨੇ ਉੱਥੇ ਮੌਜੂਦ ਹੈ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਕਿੰਨੇ ਜਿਹੜੇ ਮਿਡ ਡੇ ਮੀਲ ਵਰਕਰ ਨੇ ਜਿਹੜੇ ਇੱਥੇ ਖਾਣਾ ਬਣਾਉਂਦੇ ਨੇ, ਭਾਂਡੇ ਧੋਂਦੇ ਨੇ। ਪਰ ਜਦੋਂ ਇਹੋ ਜਿਹੀ ਵੀਡੀਓ ਸਾਹਮਣੇ ਆਉਂਦੀ ਹੈ ਤਾਂ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਇੱਕ ਜਿਹੜਾ ਉਹ ਕਹਿੰਦੇ ਨੇ ਇੱਦਾਂ ਇਹੋ ਜਿਹੇ ਮੈਸੇਜ ਆਉਂਦੇ ਨੇ ਜਿਹੜੇ ਸੁਣਨ ਦੇ ਲਾਇਕ ਨਹੀਂ ਹੁੰਦੇ। ਤੁਸੀਂ ਕੀ ਕਹਿ ਰਹੇ ਸੀ, ਗੱਲਬਾਤ ਕਰ ਰਹੇ ਸੀ, ਕੀ ਗੱਲ ਕਰ ਰਹੇ ਸੀ?
ਸਰ, ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਵੀ ਦੇਖੋ, ਜਿਹਨੇ ਵੀ ਇਹ ਵਾਰੀ ਪਾਈ ਆ, ਚਲੋ ਆਪਾਂ ਕਹਿੰਦੇ ਨਹੀਂ ਪਾਈ, ਉਹਦੀ ਮਰਜ਼ੀ ਹੈ, ਪਰ ਉਹਨੇ ਇਹ ਤੋਂ ਦੇਖ ਲਿਆ ਵੀ ਬੱਚੇ ਭਾਂਡੇ ਧੋ ਰਹੇ, ਇਹ ਤੋਂ ਸਾਨੂੰ ਬਦਨਾਮ ਉਹਨੇ ਕਰਤਾ। ਪਰ ਇਹ ਵੀ ਦੇਖੋ ਵੀ ਸਾਨੂੰ ਪੇ ਕਿੰਨੀ ਮਿਲਦੀ ਹੈ। ਸਾਡੀ ਪੇ 3000 ਹੈ ਸਰ ਜੀ ਮਹੀਨੇ ਦੀ। ਇਹ ਵੀ ਦੇਖੋ ਸਰ ਜੀ ਵੀ 100 ਰੁਪਏ 'ਚ ਅਸੀਂ ਕਿੰਨਾ ਕੰਮ ਕਰਦੇ ਹਾਂ। ਅਸੀਂ 11 ਵਜੇ ਤੋਂ ਆ ਕੇ 5:30 ਵਜੇ ਜਾਂਦੇ ਹਾਂ। ਇਹ ਅੱਧੀ ਦਿਹਾੜੀ ਤੇ ਵੀ ਜ਼ਿਆਦਾ ਬੈਠਦੀ ਹੈ ਸਰ।
ਕਿੰਨੇ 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 ਸਟੂਡੈਂਟ ਬੱਚਿਆਂ ਦਾ ਖਾਣਾ ਬਣਾਉਂਦੇ ਹੋ ਤੁਸੀਂ ਟੋਟਲ?
ਅਸੀਂ 1700 ਬੱਚਿਆਂ ਦਾ ਖਾਣਾ ਬਣਾਉਂਦੇ ਹਾਂ।
1700 ਬੱਚੇ। ਕਿੰਨੇ ਮਿਡ ਡੇ ਮੀਲ ਵਰਕਰ ਨੇ ਉਰੇ?
ਪੂਰੇ 12 ਨੇ।
12।
ਹਾਂਜੀ।
ਤੇ ਕੀ ਕਹਿਣਾ, ਕੀ ਮੰਗ ਕੀ ਹੈ ਤੁਹਾਡੀ, ਕਿਉਂਕਿ ਜਦੋਂ ਵੀਡੀਓ ਵਾਇਰਲ ਹੋਈ, ਕਿਉਂਕਿ
ਅਸੀਂ ਸਰ ਇਹੀ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਤਨਖਾਹ ਵਧਾਈ ਜਾਏ, ਘੱਟੋ ਘੱਟ ਸਾਨੂੰ 10,000 ਤਾਂ ਹੋਣੀ ਚਾਹੀਦੀ। ਅੱਧੀ ਤਨਖਾਹ ਤਾਂ, ਅੱਧੀ ਦਿਹਾੜੀ ਦੇ ਮੁਤਾਬਕ ਤਾਂ ਸਾਨੂੰ ਪੇ ਮਿਲਣੀ ਚਾਹੀਦੀ ਨਾ, ਵੀ ਚਲੋ ਅੱਧਾ ਦਿਨ ਲਾ ਲਈ ਅਸੀਂ ਵੀ 11 ਵਜੇ ਆਉਂਦੇ ਹਾਂ ਤੇ 5:30 ਵਜੇ ਜਾਂਦੇ ਹਾਂ ਤੋਂ।
ਬਿਲਕੁਲ ਬਿਲਕੁਲ, ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਕਿਉਂਕਿ ਮੈਂ ਪਹਿਲਾਂ ਵੀ ਜ਼ਿਕਰ ਕਰ ਰਿਹਾ ਸੀ, ਜਦੋਂ ਹੀ ਸੋਸ਼ਲ ਮੀਡੀਆ ਦੇ ਉੱਪਰ ਅਜਿਹੀ ਵੀਡੀਓ ਵਾਇਰਲ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਜਿਹੜੇ ਨੇ ਉਹ ਜਿਹੜੇ ਕਮੈਂਟ ਨੇ ਇਦਾਂ ਦੇ ਆਉਂਦੇ ਨੇ ਜਿਹੜੇ ਸੁਣਨ ਲਾਇਕ ਨਹੀਂ ਹੁੰਦੇ, ਕਿਉਂਕਿ ਸਾਡੀ ਜਿਹੜੀ ਇੱਕ ਕੋਸ਼ਿਸ਼ ਸੀ ਕਿ ਅਸੀਂ ਤੁਹਾਨੂੰ ਉਸ ਗਰਾਊਂਡ ਜ਼ੀਰੋ ਤੋਂ ਲੈ ਕੇ ਚੱਲੀਏ ਤੇ ਜਿਹੜੀ ਸਾਰੀ ਸਥਿਤੀ ਹੈ ਉਹ ਦਿਖਾਈਏ। ਸੋ ਅਸੀਂ ਟੀਚਰ ਸਾਹਿਬਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂ। ਮੈਡਮ ਜੀ, ਕੀ ਕਹਿਣਾ ਚਾਹੁੰਦੇ ਹੋ? ਵੀਡੀਓ ਵਾਇਰਲ ਹੋਈ ਹੈ, ਤੁਸੀਂ ਵੀ ਇੱਕ ਟੀਚਰ ਹੋ, ਟੀਚਰ ਹੋਣ ਦੇ ਨਾਤੇ ਕੀ ਵਾਕਈ ਕੀ ਇਹ ਜਦੋਂ ਵੀਡੀਓ ਵਾਇਰਲ ਹੋਈ ਹੈ ਕੀ ਗੁਨਾਹ ਹੈ ਕੋਈ ਭਾਂਡੇ ਮਾਂਜਣਾ?
ਦੇਖੋ, ਹਰ ਇੱਕ ਦੀ ਆਪਣੀ ਆਪਣੀ ਸੋਚ ਹੈਗੀ ਹੈ। ਵੈਸੇ ਤਾਂ ਪੇਰੈਂਟਸ ਵੀ ਬੱਚਿਆਂ ਨੂੰ ਕਹਿੰਦੇ ਹੁੰਦੇ ਕਿ ਤੁਸੀਂ ਆਪਣਾ ਕੰਮ ਆਪ ਕਰਿਆ ਕਰੋ, ਘਰੇ ਕਹਿੰਦੇ ਹੁੰਦੇ ਆ, ਠੀਕ ਹੈ। ਹੁਣ ਇੱਥੇ ਕੀ ਕਿਸ ਨੇ ਕੀ ਕੀਤਾ, ਆਪਾਂ ਨੂੰ ਨਹੀਂ ਪਤਾ। ਬੇਸਿਕਲੀ ਸਾਡੇ ਸਕੂਲ ਵਿੱਚ ਐਸਾ ਕੁਝ ਨਹੀਂ ਹੁੰਦਾ। ਸਾਡੇ ਮੈਕਸਿਮਮ ਅਸੀਂ ਦੇਖਦੇ ਹਾਂ 20-25% ਬੱਚੇ ਐਸੇ ਹੈ ਜਿਹੜੇ ਧੁਲੀ ਹੋਈ ਪਲੇਟਾਂ ਨੂੰ ਦੁਬਾਰਾ ਧੋ ਕੇ ਖਾਣਾ ਖਾਂਦੇ ਆ, ਦੁਬਾਰਾ ਧੋਂਦੇ ਆ, ਫਿਰ ਖਾਣਾ ਪਾਉਂਦੇ ਆ।
ਸਾਡੀ ਨਾ ਉਹਦੇ ਬੱਚਿਆਂ ਨਾਲ ਵੀ ਗੱਲਬਾਤ ਹੋਈ ਸੀ, ਦੋ ਚਾਰ ਬੱਚੇ ਜਦੋਂ ਅਸੀਂ ਆਏ ਨਾ ਗੱਲਬਾਤ ਕਰ ਰਹੇ ਸੀ, ਉਹ ਕਹਿੰਦੇ ਵੀ ਸਾਨੂੰ ਜਿਹੜਾ ਤੁਸੀਂ ਖਾਣਾ ਖਾਂਦੇ ਆ ਨਾ ਤਾਂ ਸਾਨੂੰ ਪਲੇਟ ਵੀ ਆਪ ਧੋਣੀ ਪੈਂਦੀ ਹੈ ਤੇ ਪਲੇਟ ਜਿਹੜੀ ਹੈ ਚੱਕ ਕੇ ਆਪ ਰੱਖਣੀ ਪੈਂਦੀ ਹੈ, ਵੀ ਸਾਰਾ ਕੰਮ ਆਪ ਕਰਨਾ ਪੈਂਦਾ ਉਰੇ ਵੀ। ਹੁਣ ਬੱਚਿਆਂ ਨਾਲ ਵੀ ਗੱਲਬਾਤ ਹੋ ਰਹੀ ਸੀ, ਕਹਿੰਦੇ ਪਲੇਟਾਂ ਸਾਫ਼ ਨਹੀਂ ਹੁੰਦੀਆਂ, ਉਸ ਤੋਂ ਅਸੀਂ ਆਪ ਖੁਦ ਧੋਂਦੇ ਹਾਂ, ਰੋਟੀ ਖਾਣ ਤੋਂ ਬਾਅਦ ਅਸੀਂ ਜਿਹੜਾ ਆਪਣੀ ਪਲੇਟ ਸਾਫ਼ ਕਰਕੇ ਫਿਰ ਵਿੱਚ ਰੱਖ ਦਿੰਦੇ ਹਾਂ।
ਨਹੀਂ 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 ਨਹੀਂ, ਹੁਣ ਜੇ ਬੱਚਿਆਂ ਨੇ ਜੂਠ ਕੱਢ ਕੇ ਰੱਖਤੀ ਤੇ ਉਸ ਤੋਂ ਬਾਅਦ ਤਾਂ ਸਾਫ਼ ਕਰਨੀ ਪਏਗੀ ਨਾ ਸਾਨੂੰ ਤਾਂ।
ਹੁਣ ਸੱਚ ਕੀ ਹੈ, ਦੱਸੋ ਜੀ।
ਉਹ ਤਾਂ ਪਾਣੀ ਚੋਂ ਕੱਢ ਤੇ ਉਸ ਤੋਂ ਕੋਈ ਚੱਕਰ ਨਹੀਂ ਨਾ ਹੈਗਾ। ਵੈਸੇ ਧੁਲੀ ਹੋਈ ਪਲੇਟ ਨੂੰ ਧੋ ਕੇ ਬੱਚੇ ਦੁਬਾਰਾ ਲੈਂਦੇ ਆ ਮੈਕਸਿਮਮ ਬੱਚੇ। ਆਪਾਂ ਵੀ ਕਿਸੇ ਫੰਕਸ਼ਨ ਤੇ ਜਾਂਦੇ ਆ, ਪਹਿਲਾਂ ਆਪਾਂ ਟਿਸ਼ੂ ਪਾਉਂਦੇ ਆ ਬੱਚੇ ਵਾਲੇ ਪਲੇਟ ਤੇ, ਟਿਸ਼ੂ ਮਾਰ ਕੇ ਫਿਰ ਅਸੀਂ ਖਾਣਾ ਪਾਉਂਦੇ ਆ। ਸਾਨੂੰ ਵੀ ਪਤਾ ਪਲੇਟਾਂ ਸਾਫ਼ ਹੁੰਦੀਆਂ ਨੇ, ਫਿਰ ਵੀ ਆਪਾਂ ਸਾਫ਼ ਕਰਦੇ ਆ। ਹੁਣ ਇਹ ਦੇਖੋ ਨੇ ਕੀ ਕਰ ਸਕਦੇ ਆਪਾਂ ਇਸ 'ਚ।
ਤੇ ਜੇ ਮੈਡਮ ਵੀਡੀਓ ਵਾਇਰਲ ਹੋਈ ਹੈ, ਇਦਾਂ ਦੇ ਕਮੈਂਟ ਆ ਰਹੇ, ਲੋਕਾਂ ਨੂੰ ਖਾਸ ਤੌਰ ਤੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਨਾ ਜਦੋਂ ਅਜਿਹੀ ਵੀਡੀਓ ਵਾਇਰਲ ਹੁੰਦੀ ਹੈ ਤਾਂ ਕਮੈਂਟ ਵੀ ਬੜੇ, ਤੁਸੀਂ ਵੀ ਸੁਣ ਦੇਖਿਆ ਹੋਣਾ ਕਮੈਂਟ ਕਿੱਦਾਂ ਦੇ ਆ ਰਹੇ ਨੇ ਵੀ ਇੱਕ ਸਰਕਾਰੀ ਸਕੂਲ ਦੇ ਵਿੱਚ ਜਿਹੜਾ ਇਹ ਕੰਮ ਹੋ ਰਿਹਾ, ਬੱਚਿਆਂ ਤੋਂ ਮੰਜਵਾਏ ਜਾ ਰਹੇ ਨੇ ਭਾਂਡੇ।
ਇਹ ਹੁਣ ਵੈਸੇ ਕੀ ਕਹਿ ਸਕਦੀ ਹਾਂ ਮੈਂ, ਵੈਸੇ ਹੈ ਤਾਂ ਗਲਤ ਹੈ ਬਿਲਕੁਲ ਨਾ, ਵੀ ਵੀਡੀਓ ਗਲਤ ਵਾਇਰਲ ਕਰ ਰਹੇ ਨਾ, ਇਹ ਬਿਲਕੁਲ ਗਲਤ ਹੈ ਵੀਡੀਓ ਤਾਂ ਇਹ ਜਿਹੜੀ ਵਾਇਰਲ ਕਰ ਰਹੇ ਆ। ਬਾਕੀ ਜਿਹੜੇ ਲੋਕਾਂ ਦੇ ਕਮੈਂਟ ਹੈਗੇ ਉਹਨੂੰ ਤੇ ਮੈਕਸਿਮਮ ਤਾਂ ਲੋਕ ਕਹਿ ਰਹੇ ਵੀ ਆਪਣੇ ਹੱਥ ਕੰਮ ਕਰਨਾ ਕੋਈ ਬੁਰਾ ਕੰਮ ਨਹੀਂ ਹੁੰਦਾ, ਠੀਕ ਹੈ। ਜੇ ਬੱਚਾ ਆਪਣਾ ਕੰਮ ਵੀ ਕਰ ਰਿਹਾ, ਇਸ 'ਚ ਕੀ ਹੈਗਾ? ਆਪਾਂ ਬੱਚਿਆਂ ਨੂੰ ਨੈਤਿਕ ਸਿੱਖਿਆ ਹੀ ਦਿੰਦੇ ਕਿ ਆਪਣਾ ਕੰਮ ਆਪ ਕਰਨਾ ਸਿੱਖੋ, ਤਾਂ ਇਸ 'ਚ ਕੋਈ ਮਾੜੀ ਗੱਲ ਨਹੀਂ। ਪਰ ਸਾਡੇ ਸਕੂਲ 'ਚ ਐਸਾ ਹੁੰਦਾ ਹੀ ਨਹੀਂ ਹੈਗਾ। ਹੁਣ ਅਸੀਂ ਕਿੱਥੋਂ ਕੀ ਮੰਨੀਏ ਇਸ ਗੱਲ ਨੂੰ?
ਠੀਕ ਹੈ, ਸੋ ਬਿਲਕੁਲ ਅਸੀਂ ਜਿਹੜਾ ਹੈ ਸਕੂਲ ਦੇ ਅਧਿਕਾਰੀ ਸਾਹਿਬਾਨ ਨਾਲ, ਪ੍ਰਿੰਸੀਪਲ ਸਾਹਿਬਾਨ ਨਾਲ ਤੇ ਨਾਲ ਹੀ ਮਿਡ ਡੇ ਮੀਲ ਦੇ ਜਿਹੜੇ ਵਰਕਰ ਸਾਹਿਬਾਨ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਅਸੀਂ ਇੱਕ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਜਿਹੜੀ ਸਾਰੀ ਰਿਪੋਰਟ ਹੈ ਉਹ ਦਿਖਾਈ ਹੈ, ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਵੀਡੀਓ ਉਹ ਲਗਾਤਾਰ ਵਾਇਰਲ ਹੋ ਰਹੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਜਿਹੜਾ ਆਪਣਾ ਪੱਖ ਹੈ ਉਹ ਸਾਹਮਣੇ ਰੱਖਿਆ। ਪਟਿਆਲਾ ਤੋਂ ਅਮਰਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।